ਹੁਕਮਨਾਮਾ ਸੁਣਾਉਂਦੇ ਨੇ ਔਰ ਉਸ ਹੁਕਮਨਾਮੇ ਤੋਂ ਬਾਅਦ ਹੁਣ ਤੱਕ ਜੋ ਪਰਿਸਥਿਤੀ ਬਣੀ ਉਹ ਹਰ ਕਿਸੇ ਨੇ ਦੇਖੀ। ਜਿਹੜੇ ਜਿਹੜੇ ਇਲਜ਼ਾਮ ਅਕਾਲੀ ਦਲ ਦੇ ਉੱਤੇ ਲੱਗੇ ਉਹ ਹਰ ਕਿਸੇ ਨੇ ਵੇਖੇ, ਸੁਣੇ, ਸਮਝੇ, ਵਿਚਾਰੇ। ਪਰ ਇਹਦੇ ਦਰਮਿਆਨ ਸੀਨੀਅਰ ਪੱਤਰਕਾਰ ਭਾਈ ਜਸਵੀਰ ਸਿੰਘ ਪੱਟੀ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ ਇੱਥੋਂ ਤੱਕ ਕਹਿ ਗਏ ਕਿ ਸ਼ਾਇਦ ਇਹ ਹਾਲਾਤ ਬਣ ਜਾਣ ਕਿ ਸਿੰਘ ਸਾਹਿਬ ਕੁਰਸੀ ਤੋਂ ਲਾਹ ਦਿੱਤੇ ਜਾਣ। ਉਸ ਇੰਟਰਵਿਊ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਇਹ ਸ਼ਬਦ ਵਰਤ ਦਿੱਤਾ ਗਿਆ ਕਿ ਸਿੰਘ ਸਾਹਿਬਾਂ ਦੀ ਛੁੱਟੀ ਹੋ ਸਕਦੀ ਹੈ। ਹੈਰਾਨੀ ਦੀ ਗੱਲ ਹੈ ਵੈਸੇ ਇਸ ਅਹੁਦੇ ਉੱਤੇ ਬੈਠੇ ਹੋਏ ਵਿਅਕਤੀ ਦੇ ਬਾਰੇ ਵੀ ਜਦੋਂ ਐਂ ਦੀ ਗੱਲ ਹੁੰਦੀ ਹੈ ਤੇ ਵਿਚਾਰ ਆਉਂਦਾ ਕਿ ਕੀ ਇਹ ਸਥਿਤੀ ਬਣ ਸਕਦੀ ਹੈ। ਇੱਕ ਪਾਸੇ ਤਾਂ ਅਸੀਂ ਸਿੰਘ ਸਾਹਿਬ ਨੂੰ ਸੁਪਰੀਮ ਮੰਨਦੇ ਹਾਂ, ਉਹਨਾਂ ਨੂੰ ਪੰਥਕ ਤੌਰ ਦੇ ਉੱਤੇ ਸਭ ਤੋਂ ਉੱਪਰ ਮੰਨਦੇ ਹਾਂ ਔਰ ਪੰਥਕ ਅਦਾਰਿਆਂ ਦੇ ਵਿੱਚ ਤਾਂ ਸਿੰਘ ਸਾਹਿਬ ਨੂੰ ਕਨਸਟੀਟਿਊਸ਼ਨ ਤੋਂ ਵੀ ਉੱਤੇ ਕਈ ਵਾਰੀ ਮੰਨ ਲਿਆ ਜਾਂਦਾ। ਪਰ ਇਸ ਮਾਮਲੇ ਨੂੰ ਲੈ ਕੇ ਜਸਵੀਰ ਸਿੰਘ ਪੱਟੀ ਪੱਤਰਕਾਰ, ਸੀਨੀਅਰ ਪੱਤਰਕਾਰ ਨੇ, ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੱਕ ਇੰਟਰਵਿਊ ਦਿੱਤੀ ਹੈ ਔਰ ਉਹਨਾਂ ਨੇ ਕਿਹਾ ਕਿ ਤੈਅ ਹੈ ਕਿ ਛੁੱਟੀ ਹੋਣ ਵਾਲੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਗੱਲ ਕਹਿ ਤੀ ਕਿ ਅਪ੍ਰੈਲ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਪ੍ਰਸਾਈਜ਼ ਹੋ ਕੇ ਬਿਆਨ ਦੇ ਰਹੇ ਹੈ ਜਸਵੀਰ ਸਿੰਘ ਪੱਟੀ। ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਮਹੀਨੇ ਦਾ ਵੀ ਜ਼ਿਕਰ ਕਰ ਦਿੱਤਾ, ਉਹਨਾਂ ਨੇ ਨਾਮਾਂ ਦਾ ਵੀ ਜ਼ਿਕਰ ਕਰ ਦਿੱਤਾ, ਜਿਹਦੇ ਵਿੱਚ ਗਿਆਨੀ ਰਘਬੀਰ ਸਿੰਘ ਦਾ ਨਾਮ ਵੀ ਉਹਨਾਂ ਨੇ ਬੋਲਿਆ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਵੀ ਬੋਲਿਆ, ਗਿਆਨੀ ਸੁਲਤਾਨ ਸਿੰਘ ਦਾ ਨਾਮ ਵੀ ਬੋਲਿਆ। ਇਹ ਤਿੰਨ ਨਾਮ ਬੋਲੇ ਨੇ ਔਰ ਹੈਰਾਨੀ ਦੀ ਗੱਲ ਹੈ ਕਿ ਇਹ ਪਰਿਸਥਿਤੀਆਂ ਬਣ ਸਕਦੀਆਂ ਨੇ, ਇੱਧਰ ਵੱਲ ਨੂੰ ਇਸ਼ਾਰਾ ਕਰਦੇ ਨਜ਼ਰ ਆ ਰਹੇ ਹੈ ਜਸਵੀਰ ਸਿੰਘ ਪੱਟੀ। ਇਸ ਪੂਰੇ ਮਾਮਲੇ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਗਿਆਨੀ ਰਘਬੀਰ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹ ਹੁਕਮਨਾਮਾ ਜਾਰੀ ਕਰਦੇ ਨੇ। ਹੁਣ ਤੱਕ ਇਲਜ਼ਾਮ ਨੇ ਕਿ ਹੁਕਮਨਾਮਾ ਇੰਨ ਬਿੰਨ ਲਾਗੂ ਨਹੀਂ ਹੋਇਆ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਚਰਚਾਵਾਂ ਨੇ। ਦੂਜੇ ਪਾਸੇ 7 ਮੈਂਬਰੀ ਕਮੇਟੀ ਦਾ ਵਿਵਾਦ ਉਸੇ ਤਰ੍ਹਾਂ ਬਰਕਰਾਰ ਹੈ ਔਰ ਇਹਦੇ ਵਿਚਾਲੇ ਗਿਆਨੀ ਹਰਪ੍ਰੀਤ ਸਿੰਘ, ਜਿਹਨਾਂ ਨੂੰ ਕਿਹਾ ਜਾ ਸਕਦਾ ਕਿ ਸਸਪੈਂਡ ਕੀਤਾ ਹੋਇਆ, ਉਹਨਾਂ ਨੂੰ ਆਪਣੇ ਅਹੁਦੇ ਤੋਂ ਇੱਕ ਪਾਸੇ ਕੀਤਾ ਹੋਇਆ ਫਿਲਹਾਲ, ਔਰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਿਹੜਾ ਕਾਰਜਕਾਰੀ ਸੰਚਾਲਨ ਹੈ ਉਹ ਉੱਥੋਂ ਦੇ ਮੁੱਖ ਗ੍ਰੰਥੀ ਜਿਹੜੇ ਨੇ ਉਹ ਦੇਖਦੇ ਪਏ ਨੇ। ਤੇ ਦੂਜੇ ਪਾਸੇ ਜਥੇਦਾਰ ਸੁਲਤਾਨ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲੈ ਕੇ ਵੀ ਲੰਘੇ ਦਿਨੀਂ ਸੁਰੱਖਿਆ ਵਧਾਉਣ ਨੂੰ ਲੈ ਕੇ ਚਰਚਾਵਾਂ ਵਧੀਆਂ ਸੀ ਔਰ ਹੁਣ ਉਹਨਾਂ ਦਾ ਨਾਮ ਜਸਵੀਰ ਸਿੰਘ ਪੱਟੀ ਜੀ ਨੇ ਪੱਤਰਕਾਰ ਨੇ ਇੱਥੇ ਵੀ ਲੈ ਲਿਆ। ਬਹੁਤ ਕੁਝ ਯਾਨੀ ਕਿ ਪੱਤਰਕਾਰਾਂ ਦੇ ਬਕੌਲ ਹੋਣ ਵਾਲਾ ਹੈ। ਇਹ ਪਰਿਸਥਿਤੀਆਂ ਅਚਾਨਕ ਬਦਲ ਸਕਦੀਆਂ ਨੇ। ਬਹੁਤ ਜਿਹੜੇ ਹਾਲਾਤ ਨੇ ਉਹ ਇਸ ਵੇਲੇ ਨਾਜ਼ੁਕ ਦੱਸੇ ਜਾ ਰਹੇ ਨੇ ਸਿਆਸੀ ਔਰ ਪੰਥਕ ਦੋਵਾਂ ਪੱਧਰਾਂ ਦੇ ਉੱਤੇ। ਹੁਣ ਵੇਖਣ ਵਾਲੀ ਗੱਲ ਹੈ ਕਿ ਸੀਨੀਅਰ ਪੱਤਰਕਾਰ ਦਾ ਇਹ ਦਾਅਵਾ ਕੀ ਸੱਚ ਹੁੰਦਾ ਕਿ ਨਹੀਂ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।